ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Punjabi Rasoi ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਆਪਣੀ ਰਸੋਈ ਵਿੱਚ ਬਣਾਏ ਨੇ ਚਿੱਲੀ ਪੋਟੈਟੋਸ ਤੇ ਮੇਰੀ ਵੀਡੀਓ ਨਾਲ ਬਣੇ ਰਹੋ। ਇਹ ਬਣਾਉਣੇ ਬਹੁਤ ਹੀ ਆਸਾਨ ਨੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਜੋ ਅਸੀਂ ਦੱਸਦੇ ਹਾਂ ਕਿ ਅਸੀਂ ਚਿੱਲੀ ਪੋਟੈਟੋਸ ਕਿੱਦਾਂ ਬਣਾਏ। ਸਭ ਤੋਂ ਪਹਿਲੇ ਅਸੀਂ 2-3 ਆਲੂ ਲੈ ਲਏ ਤੇ ਇਹਨਾਂ ਨੂੰ ਆਪਣੀ ਪਤਲੇ ਪਤਲੇ ਲੰਬੇ ਲੰਬੇ ਕੱਟ ਲਿਆ। ਆਲੂਆਂ ਨੂੰ ਛਿੱਲਿਆ ਤੇ ਧੋਇਆ, ਫਿਰ ਕੱਟਿਆ। ਇਹ ਬਣਾਉਣੇ ਬਹੁਤ ਹੀ ਆਸਾਨ ਹੈ ਤੇ ਬਹੁਤ ਹੀ ਜਲਦੀ ਬਣ ਜਾਂਦੇ ਨੇ। ਪਤਲਾ ਪਤਲਾ ਲੰਬਾ ਲੰਬਾ ਕੱਟ ਲਿਆ। ਦੇਖੋ, ਇਸ ਸਲਾਈਸ ਕੱਟ ਲੈਣਾ, ਆਪਣੀ ਮਰਜ਼ੀ ਹੈ, ਥੋੜ੍ਹੇ ਮੋਟੇ ਵੀ ਰੱਖ ਸਕਦੇ ਹਾਂ ਜਾਂ ਥੋੜ੍ਹੇ ਬਰੀਕ ਵੀ ਰੱਖ ਸਕਦੇ ਹਾਂ। ਫਿਰ ਇਹਨਾਂ ਨੂੰ ਅਸੀਂ ਪਾਣੀ ਵਿੱਚੋਂ ਕੱਢ ਲਿਆ, ਫਿਰ ਇੱਕ ਵਾਰੀ ਪਾਣੀ ਵਿੱਚੋਂ ਕੱਢਣਾ। ਤੇ ਜਦ ਸਾਰੇ ਆਲੂ ਕੱਟੇ ਗਏ ਤੇ ਫਿਰ ਅਸੀਂ ਇਹਨਾਂ ਨੂੰ 5 ਮਿੰਟ ਵਾਸਤੇ ਉਬਾਲਣੇ ਰੱਖ ਦੇਣਾ ਹੈ। ਜ਼ਿਆਦਾ ਉਬਾਲਣਾ ਨਹੀਂ ਹੈ, 5 ਮਿੰਟ ਲਈ ਉਬਾਲਣਾ ਹੈ। ਤੇ ਫਿਰ ਇਹਨਾਂ ਨੂੰ ਪਾਣੀ ਇਹਨਾਂ ਦਾ ਸਾਰਾ ਹੀ ਕੱਢ ਕੇ ਰੱਖ ਲੈਣਾ ਹੈ। ਫਿਰ ਥੋੜ੍ਹਾ ਜਿਹਾ ਕੋਰਨਫਲਾਵਰ ਪਾ ਕੇ ਅਸੀਂ ਇਹਨਾਂ ਦੀ ਕੋਟਿੰਗ ਕਰ ਲੈਣੀ ਹੈ। ਕੋਰਨਫਲਾਵਰ ਚੰਗੀ ਤਰ੍ਹਾਂ ਮਿਲਾ ਦੇਣਾ ਤੇ ਥੋੜ੍ਹਾ ਜਿਹਾ ਵਿੱਚ ਫੂਡ ਕਲਰ ਪਾ ਦੇਣਾ ਹੈ। ਫੂਡ ਕਲਰ ਪਾ ਕੇ ਵੀ ਅਸੀਂ ਮਿਲਾਉਣਾ ਹੈ। ਫਿਰ ਅਸੀਂ ਇੱਕ ਕੜਾਹੀ ਵਿੱਚ ਤੇਲ ਗਰਮ ਕੀਤਾ ਤੇ ਉਹਦੇ ਵਿੱਚ ਅਸੀਂ ਇਹਨਾਂ ਨੂੰ ਡੀਪ ਫਰਾਈ ਕਰ ਲੈਣਾ ਹੈ। ਤੇ ਨਾਲ ਹੀ ਅਸੀਂ ਪਿਆਜ਼, ਸ਼ਿਮਲਾ ਮਿਰਚ, ਟਮਾਟਰ ਕੱਟ ਲੈਣੇ ਨੇ। ਇਹ ਸਾਡੇ ਦੋ ਪੂਰਾਂ ਵਿੱਚ ਸਾਡੇ ਡੀਪ ਫਰਾਈ ਹੋ ਗਏ ਸੀ। ਦੋ ਵਾਰ ਪਾਣੇ ਪਏ ਸੀ ਵਿੱਚ 3-4 ਆਲੂ। ਥੋੜ੍ਹੀ ਜਿਹੀ ਅਸੀਂ ਬੰਦ ਗੋਭੀ ਵੀ ਕੱਟੀ, ਥੋੜ੍ਹਾ ਜਿਹਾ ਲਸਣ, ਅਦਰਕ, ਸ਼ਿਮਲਾ ਮਿਰਚ, ਇਹ ਸਾਰਾ ਕੁਛ ਅਸੀਂ ਨਾਲ ਨਾਲ ਕੱਟ ਲਿਆ। ਫਿਰ ਪੈਨ ਵਿੱਚ ਥੋੜ੍ਹਾ ਜਿਹਾ ਤੇਲ ਪਾਇਆ ਤੇ ਥੋੜ੍ਹੀ ਜਿਹੀ ਲਸਣ ਤੇ ਥੋੜ੍ਹਾ ਜਿਹਾ ਅਦਰਕ ਪਾ ਕੇ ਭੁੰਨ ਲਿਆ। ਫਿਰ ਵਿੱਚ ਹੀ ਨਾਲ ਪਿਆਜ਼ ਪਾ ਦਿੱਤੇ ਤੇ ਸ਼ਿਮਲਾ ਮਿਰਚ ਪਾ ਦਿੱਤੀ ਤੇ ਥੋੜ੍ਹਾ ਜਿਹਾ ਇਹਨਾਂ ਨੂੰ ਭੁੰਨ ਲੈਣਾ। ਜ਼ਿਆਦਾ ਨਹੀਂ ਭੁੰਨਣਾ, ਗਾਲਣਾ ਨਹੀਂ ਹੈ ਚੀਜ਼ਾਂ ਨੂੰ। ਫਿਰ ਵਿੱਚ ਅਸੀਂ ਬੰਦ ਗੋਭੀ ਪਾ ਕੇ ਭੁੰਨਣਾ ਹੈ ਥੋੜ੍ਹਾ ਟਾਈਮ ਹੋਰ।
ਜਦ ਬੰਦ ਗੋਭੀ ਵੀ ਭੁੱਜ ਗਈ ਤੇ ਫਿਰ ਅਸੀਂ ਇਹਦੇ ਵਿੱਚ ਸ਼ੇਜ਼ਵਾਨ ਸੌਸ ਪਾਵਾਂਗੇ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਸੋਇਆ ਸੌਸ, ਥੋੜ੍ਹੀ ਜਿਹੀ ਹਰੀ ਚਟਨੀ ਪਾਵਾਂਗੇ, ਹਰੀ ਸੌਸ ਪਾਵਾਂਗੇ। ਇਹ ਮਿਲਾਉਣ ਤੋਂ ਬਾਅਦ ਅਸੀਂ ਇਹਦੇ 'ਚ ਟਮੈਟੋ ਸੌਸ ਪਾਵਾਂਗੇ ਥੋੜ੍ਹੀ ਜਿਹੀ। ਫਿਰ ਨਮਕ ਆਪਣੇ ਸਵਾਦ ਨਾਲ ਪਾਵਾਂਗੇ ਜਿੰਨਾ ਕੁ ਸਾਨੂੰ ਚਾਹੀਦਾ, ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹੀ ਜਿਹੀ ਕਾਲੀ ਮਿਰਚ। ਤੇ ਇਹ ਪਾਉਣ ਤੋਂ ਬਾਅਦ ਅਸੀਂ ਜਿਹੜੇ ਆਲੂਆਂ ਨੂੰ ਫਰਾਈ ਕੀਤਾ ਸੀ ਉਹ ਪਾ ਦੇਣਾ ਵਿੱਚ ਤੇ ਮਿਲਾ ਦੇਣਾ। ਤੇ ਲੋ, ਸਾਡੇ ਚਿੱਲੀ ਪੋਟੈਟੋ ਬਣ ਕੇ ਤਿਆਰ ਨੇ। ਇਹਨਾਂ ਦੀ ਰੰਗਤ ਬਹੁਤ ਸੋਹਣੀ ਬਣੀ ਹੈ। ਫਿਰ ਉਸ ਤੋਂ ਬਾਅਦ ਅਸੀਂ ਜਿਹੜੀ ਘਰ ਆਪਣੀ ਹਰੀ ਚਟਨੀ ਬਣਾਈ ਸੀ ਪੁਦੀਨੇ ਤੇ ਧਨੀਏ ਦੀ, ਉਹ ਵਿੱਚ ਪਾ ਦੇਣੀ ਹੈ। ਲਓ ਜੀ, ਤੁਸੀਂ ਵੀ ਆਪਣੇ ਘਰ ਬਣਾਓ ਤੇ ਜ਼ਰੂਰ ਟਰਾਈ ਕਰਿਓ ਤੇ ਸਾਨੂੰ ਦੱਸਣਾ ਸਾਡੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ। ਲਓ ਜੀ, ਸਾਡੇ ਚਿੱਲੀ ਪੋਟੈਟੋਸ ਬਣ ਕੇ ਤਿਆਰ ਨੇ।